ਅਗਰ ਅਕੋਰਡਿੰਗ ਟੂ ਬਾਈਬਲ ਜੇ ਜੀਸਸ ਦੇ ਕੋੜੇ ਖਾਣ ਨਾਲ ਸਭ ਚੰਗਾ ਹੋ ਗਿਆ, ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ। ਤਾਂ ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ। ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ 50-50 ਕੋੜੇ, ਛਿੱਲ ਦਿਓ ਸਾਡਾ ਸਰੀਰ, ਛਿੱਲ ਦਿਓ, ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂੰ ਛਾਂ ਕਰਨ ਦੀ ਤਾਂ ਲੋੜ ਨਹੀਂ ਨਾ।
ਤੂੰ ਦੁਨੀਆ ਦੇ ਸਭ ਤੋਂ ਵੱਡੇ ਧਰਮ ਤੇ ਉਹਨਾਂ ਦੇ ਈਸ਼ਟ, ਉਹਨਾਂ ਦੀ ਆਸਥਾ ਨੂੰ ਤੁੱਛ ਕਿਹਾ ਆਪਣੇ ਮੂੰਹ ਤੋਂ।
With due respect.
Do respect ਜਿਹੜੇ ਤੂੰ ਆਪਣੇ ਸ਼ਬਦ ਬੋਲਦਾ ਹੈ, ਇਹਦੇ ਅਕੋਰਡਿੰਗ ਤੇਰੀ ਤੂੰ ਬੋਲਣ ਨਾਲ ਕਵਰ ਨਹੀਂ ਹੋਣਾ, ਤੇਰੇ ਉੱਤੇ ਕੇਸ ਠੋਕ ਸਕਦਾ। 100% 295 ਤੇਰੇ ਤੇ ਬਣਦੀ ਹੈ। ਮੈਂ ਇਨਵਾਈਟ ਕਰਦਾ ਇਹੋ ਜਿਹੇ ਬੰਦਿਆਂ ਨੂੰ, ਆਓ ਇੱਕ ਵਾਰੀ ਆਓ ਚਰਚ ਔਰ ਦੇਖੋ ਆ ਕੇ, ਇਸ ਗੱਲ ਨੂੰ ਥੋੜਾ ਜਿਹਾ ਸੁਣੋ ਔਰ ਪ੍ਰੇ ਕਰਾ ਕੇ ਦੇਖਣਾ। ਜੇ ਇਸ ਬੰਦੇ ਦੇ ਮੂੰਹ ਤੇ ਥੱਪੜ ਨਾ ਪੈਣਗੇ ਤੇ ਤਾਂ ਗੱਲ ਕਰਿਓ ਜਦੋਂ ਤੁਸੀਂ ਪਾਵਰ ਨੂੰ ਦੇਖੋਗੇ। ਪ੍ਰੇਜ਼ ਦਾ ਲਾਰਡ, ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਮੈਂ ਖੁਦਾ ਦਾ ਦਾਸ ਪੌਲ ਸੁਖਪਾਲ ਰਾਣਾ। ਮੈਂ ਕਹਿੰਦਾ ਪੂਰੀ ਦੁਨੀਆ ਨੂੰ ਪਰਮੇਸ਼ਰ ਬਰਕਤ ਦੇਵੇ, ਕੋਈ ਪਰੇਸ਼ਾਨ ਨਾ ਰਵੇ। ਲੇਕਿਨ ਅੱਜ ਇੱਕ ਬੜਾ ਮੁੱਦਾ ਆ ਕਿ ਕ੍ਰਿਸਚੀਅਨਿਟੀ ਨੂੰ ਹਮੇਸ਼ਾ ਕੋਈ ਵੀ ਛੋਟੀ ਮੋਟੀ ਕੋਈ ਪ੍ਰੋਬਲਮ, ਵੈਸੇ ਤਾਂ ਸਾਰੇ ਧਰਮਾਂ 'ਚ ਹੁੰਦੀ ਰਹਿੰਦੀ ਹੈ, ਲੇਕਿਨ ਕੁਛ ਟੁੱਚ ਬੰਦੇ ਧਰਮ ਦੀ ਆੜ ਦੇ ਵਿੱਚ ਨਕਲੀ ਬੰਦੇ ਕੀ ਕਰਦੇ ਆ, ਲੋਕਾਂ ਦੇ ਵਿੱਚ ਫਰੈਕਸ਼ਨ ਪੈਦਾ ਕਰਦੇ ਆ, ਧਰਮਾਂ ਨੂੰ ਆਪਸ ਵਿੱਚ ਲੜਾਉਣ ਦੇ ਲਈ ਆਪਣੀ ਜਿਹੜੀ ਗਲਤ ਸੋਚ ਹੈ ਉਹਨੂੰ ਪ੍ਰਗਟ ਕਰਦੇ ਆ। ਇਸੇ ਤਰ੍ਹਾਂ ਇੱਕ ਬੰਦਾ ਆ ਮੁਲਤਾਨੀ ਨਾਮ ਦਾ ਕੋਈ, ਆ ਦੇਖੋ।
ਤੁਸੀਂ ਇੱਕ ਗੱਲ ਕਹੀ ਵੀ ਪ੍ਰਭੂ ਯਿਸੂ, ਠੀਕ ਹੈ ਨਾ, ਹੀ ਵਾਸ ਅ ਸੇਂਟ ਜਾਂ ਸਨ ਆਫ ਗੋਡ, ਜੋ ਵੀ ਤੁਹਾਡੇ ਧਾਰਨਾ ਹੈਗੀ ਹੈ ਅਕੋਰਡਿੰਗ ਟੂ ਬਾਈਬਲ ਜਾਂ ਅਕੋਰਡਿੰਗ ਟੂ ਕ੍ਰਿਸਚੀਅਨਿਟੀ, ਠੀਕ ਹੈ ਨਾ, ਵਿਦ ਡਿਊ ਰਿਸਪੈਕਟ, ਉਹਨਾਂ ਨੇ ਕੋੜੇ ਖਾਧੇ ਤੇ ਸਭ ਚੰਗੇ ਹੋ ਗਏ। ਉਸ ਸਮੇਂ ਨਾਲੋਂ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਉਸ ਸਮੇਂ ਦੇ ਨਾਲੋਂ, ਅੱਜ ਤੋਂ 2000 ਸਾਲ ਪਹਿਲਾਂ ਨਾਲੋਂ ਅੱਜ ਦੇ ਹਾਲਾਤ ਕਈ ਹਜ਼ਾਰ ਗੁਣਾ ਜ਼ਿਆਦਾ ਖਰਾਬ ਨੇ। ਕਿਉਂ ਨਾ ਆਪਾਂ ਪਾਸਟਰ ਇਕੱਠੇ ਕਰਕੇ ਤੇ ਉਹਨਾਂ ਨੂੰ ਵੀ ਕੋੜੇ ਮਰਵਾਈਏ ਤੇ ਕੀ ਪਤਾ ਸਾਰੇ ਚੰਗੇ ਹੋ ਜਾਣ, ਉਹਨਾਂ ਨੂੰ ਛੂੰ ਛਾਂ ਕਰਨ ਦੀ ਲੋੜ ਹੀ ਨਾ ਪਵੇ। ਅਗਰ ਅਕੋਰਡਿੰਗ ਟੂ ਬਾਈਬਲ ਜੇ ਜੀਸਸ ਦੇ ਕੋੜੇ ਖਾਣ ਨਾਲ ਸਭ ਚੰਗਾ ਹੋ ਗਿਆ, ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ, ਅੱਗੇ ਉਹਦੇ ਮੈਸੇਂਜਰ ਨੇ ਨਾ। ਤਾਂ ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ। ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ 50-50 ਕੋੜੇ, ਛਿੱਲ ਦਿਓ ਸਾਡਾ ਸਰੀਰ, ਛਿੱਲ ਦਿਓ, ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂੰ ਛਾਂ ਕਰਨ ਦੀ ਤਾਂ ਲੋੜ ਨਹੀਂ ਨਾ।
ਆ ਹੁਣੇ ਤੁਸੀਂ ਦੇਖਿਆ ਕਿ ਜਿਵੇਂ ਇਹਨੇ ਕੀ ਕੀਤਾ ਕਿ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਪਵਿੱਤਰ ਕੁਰਬਾਨੀ ਹੈ, ਤੇ ਉਸ ਕੁਰਬਾਨੀ ਜਦੋਂ ਉਹਨੇ ਦਿੱਤੀ ਤੇ ਉਹਨੂੰ ਉਹ ਕੁਰਬਾਨੀ ਕਿੱਦਾਂ ਆਈ? ਹੱਥਾਂ 'ਚ ਕਿੱਲ ਠੋਕ ਕੇ, ਪੈਰਾਂ 'ਚ ਕਿੱਲ ਠੋਕ ਕੇ, ਸਰੀਰ ਉੱਤੇ ਕੰਡਿਆਂ ਦੇ ਕੋੜੇ ਮਾਰ ਮਾਰ ਕੇ। ਤੋ ਇਹ ਸਭ ਬਾਈਬਲ ਕਹਿੰਦੀ ਹੈ ਕਿ ਯੀਸ਼ੂ ਮਸੀਹ ਤੇ ਉਹ ਆ ਜਿਹਦੇ ਅੰਦਰ ਮਾਈਟੀ ਪਾਵਰ ਕੰਮ ਕਰ ਰਹੀ, ਬਾਈਬਲ ਦੇ ਵਿੱਚ ਚੈੱਕ ਕਰੋ। ਔਰ ਇਹ ਮਾਈਟੀ ਪਾਵਰ ਸਿਰਫ ਬਾਈਬਲ ਦੇ ਅੰਦਰ ਕੰਮ ਨਹੀਂ ਕਰ ਰਹੀ, ਅੱਜ ਵੀ ਕੰਮ ਕਰ ਰਹੀ ਔਰ ਅਸੀਂ ਉਹਦੇ ਗਵਾਹ ਹਾਂ ਉਸ ਮਾਈਟੀ ਪਾਵਰ ਦੇ। ਅਬ ਸਵਾਲ ਹੈ ਕਿ ਯੀਸ਼ੂ ਮਸੀਹ ਜੋ ਮੁਰਦਿਆਂ ਨੂੰ ਜ਼ਿੰਦਾ ਕਰ ਰਿਹਾ ਹੈ, ਜੋ ਲੰਗੜਿਆਂ ਨੂੰ ਚਲਾ ਰਿਹਾ ਹੈ, ਅੰਨ੍ਹਿਆਂ ਦੀਆਂ ਨਵੀਆਂ ਅੱਖਾਂ ਬਣਾ ਰਿਹਾ ਹੈ, ਜ਼ਬਰਦਸਤ ਪਾਵਰ ਜੋ ਕਿ ਸੁਪਰੀਮ ਪਾਵਰ ਹੁੰਦੀ ਉਹ ਪ੍ਰਗਟ ਕੀਤੀ ਯੀਸ਼ੂ ਮਸੀਹ ਨੇ। ਹੁਣ ਐਸੇ ਬੰਦੇ ਨੂੰ ਕੌਣ ਮਾਰ ਸਕਦਾ ਜਿਹੜਾ ਮਰਿਆ ਨੂੰ ਜ਼ਿੰਦਾ ਕਰ ਸਕਦਾ? ਔਰ ਨਾਲੇ ਬਾਈਬਲ ਪੜ੍ਹ ਭਾਈ, ਯੀਸ਼ੂ ਮਸੀਹ ਨੇ ਪਹਿਲਾਂ ਆਪਣੀ ਮੌਤ ਦੀ ਭਵਿੱਖਬਾਣੀ ਕੀਤੀ ਕਿ ਮੈਂ ਤੀਜੇ ਦਿਨ ਮੁਰਦਿਆਂ ਵਿੱਚੋਂ ਕੀ ਉੱਠੂੰਗਾ, ਜੀ ਉੱਠੂੰਗਾ। ਹੁਣ ਸਵਾਲ ਹੈ ਕਿ ਜਦੋਂ ਯੀਸ਼ੂ ਮਸੀਹ ਨੂੰ ਉਹ ਟਾਈਮ ਆ ਗਿਆ ਜਦੋਂ ਫੜ ਕੇ ਸਜ਼ਾ ਦੇਣੀ ਸੀ, ਕ੍ਰਾਸ ਤੇ ਚੜਾਉਣਾ ਸੀ ਜਾਂ ਸਜ਼ਾ ਦੇਣੀ ਸੀ, ਉਸ ਸਮੇਂ ਯੀਸ਼ੂ ਮਸੀਹ ਦੇ ਚੇਲਿਆਂ ਨੇ ਤਲਵਾਰਾਂ ਕੱਢ ਲਈਆਂ ਸੀ ਔਰ ਲੜਨਾ ਸ਼ੁਰੂ ਕਰਤਾ, ਇੱਕ ਅੱਧੇ ਦੀ ਤਾਂ ਕੰਨ ਵੀ ਵੱਢ ਦਿੱਤਾ ਸੀ। ਲੇਕਿਨ ਯੀਸ਼ੂ ਮਸੀਹ ਨੇ ਉਹਨਾਂ ਨੂੰ ਮਨਾ ਕੀਤਾ ਵੀ ਤਲਵਾਰਾਂ ਅੰਦਰ ਰੱਖੋ, ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰੋ ਤੇ ਇਹਨਾਂ ਨਾਲ ਹੀ ਤੁਸੀਂ ਖਤਮ ਹੋ ਜਾਣਾ, ਇਹਨਾਂ ਚੀਜ਼ਾਂ ਨਾਲ ਹੀ, ਗਲਤ ਕੰਮਾਂ ਨਾਲ, ਲੜਾਈ ਝਗੜੇ ਨਾਲ। ਪਰ ਯੀਸ਼ੂ ਮਸੀਹ ਨੇ ਉਹਨੂੰ ਕਿਹਾ, ਜੋ ਮੇਰੇ ਬਾਰੇ ਸ਼ੁਰੂ 'ਚ ਹੀ ਲਿਖਿਆ ਗਿਆ ਹੈ ਪਵਿੱਤਰ ਸ਼ਾਸਤਰ ਦੇ ਅੰਦਰ, ਤੇ ਜੇ ਤੁਸੀਂ ਰੋਕੋਗੇ ਤਾਂ ਪੂਰਾ ਕਿੱਦਾਂ ਹੈਗਾ? ਤਾਂ ਯੀਸ਼ੂ ਮਸੀਹ ਦੀ ਕੁਰਬਾਨੀ ਮਨੁੱਖ ਦੇ ਜੀਵਨ ਲਈ। ਭਾਈ ਮੁਲਤਾਨੀ, ਹੁਣ ਤੈਨੂੰ ਕੋੜਿਆਂ ਦੀ ਗੱਲ ਤੋਂ ਗੱਲ ਕਰਦਾ, ਜਿਹੜੇ ਤੂੰ ਕਹਿੰਦਾ ਨਾ ਵੀ ਉਹਨੇ ਕੋੜੇ ਖਾਦੇ ਤੇ ਤੁਸੀਂ ਕਹਿੰਦੇ ਉਹਦੇ ਨਾਲ ਚੰਗੇ ਹੋ ਗਏ ਤੇ ਤੁਸੀਂ ਵੀ ਸਾਰੇ ਖਾਓ, ਸਾਰਿਆਂ ਦਾ ਭਲਾ ਜੇ। ਉਹ ਮੇਰੇ ਭਾਈ, ਸਭ ਤੋਂ ਪਹਿਲਾਂ ਤੇ ਤੈਨੂੰ ਮੈਂ ਇਸ ਗੱਲ ਦੇ ਵਿੱਚ ਨਾ ਤੇਰੇ ਉੱਤੇ ਕੇਸ ਠੋਕ ਸਕਦਾ, 100% 295 ਤੇਰੇ ਤੇ ਬਣਦੀ ਹੈ, ਕਿਉਂਕਿ ਤੂੰ ਦੁਨੀਆ ਦੇ ਸਭ ਤੋਂ ਵੱਡੇ ਧਰਮ ਤੇ ਉਹਨਾਂ ਦੇ ਈਸ਼ਟ, ਉਹਨਾਂ ਦੀ ਆਸਥਾ ਨੂੰ ਤੁੱਛ ਕਿਹਾ ਆਪਣੇ ਮੂੰਹ ਤੋਂ। ਤੁੱਛ ਕਿੱਦਾਂ ਕਿਹਾ? ਜੇ ਉਹਦੇ ਕੋੜੇ ਖਾਣ ਨਾਲ ਚੰਗੇ ਹੋਏ ਤੇ ਤੁਸੀਂ ਵੀ ਖਾਓ। ਇਹਦਾ ਮਤਲਬ ਕੀ ਹੈ? ਡੂ ਰਿਸਪੈਕਟ, ਜਿਹੜੇ ਤੂੰ ਆਪਣੇ ਸ਼ਬਦ ਬੋਲਦਾ ਹੈ, ਇਹਦੇ ਅਕੋਰਡਿੰਗ ਤੇਰੀ ਤੂੰ ਬੋਲਣ ਨਾਲ ਕਵਰ ਨਹੀਂ ਹੋਣਾ। ਤੂੰ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਮਖੌਲ ਕੀਤਾ, ਠੱਠਾ ਕੀਤਾ, ਆਪਣੀ ਮਜ਼ਾਕ ਉਡਾਇਆ ਆਪਣੇ ਸਾਡੇ ਨਾਲ ਇਹ ਗੱਲ ਕਰਕੇ, ਉਹਨੇ ਕੋੜੇ ਖਾਦੇ, ਤੁਸੀਂ ਕੋੜੇ ਖਾਓ। ਉਹ ਭਾਈ, ਜਿਹੜੀ ਯੀਸ਼ੂ ਮਸੀਹ ਦੀ ਕੁਰਬਾਨੀ, ਉਹ ਸਾਡੇ ਪਾਪੀ ਮਨੁੱਖ ਜਿਹੜੇ ਇਨਸਾਨ ਆ ਉਹਦੇ ਤੁੱਲ ਨਹੀਂ ਆ ਕਿ ਉਹ ਉਹਦੇ ਬਰਾਬਰ ਕੰਮ ਕਰਨ। ਜਿਹੜਾ ਉਹਨੇ ਉਸ ਸਮੇਂ ਵੀ ਆਪਣੇ ਚੇਲਿਆਂ ਨੂੰ ਕਿਹਾ ਸੀ, ਜਿਹੜਾ ਬਪਤਿਸਮਾ ਮੈਂ ਲੈਣ ਵਾਲਾ ਹੈ, ਜਿਹੜਾ ਪਿਆਲਾ ਮੈਂ ਪੀਣ ਵਾਲਾ, ਕੀ ਤੁਸੀਂ ਪੀ ਸਕਦੇ ਜੇ? ਉਹ ਕਹਿੰਦਾ ਉਹ ਮੇਰੇ ਲਈ ਹੈ, ਹੋਰ ਕਿਸੇ ਲਈ ਨਹੀਂ ਹੈ, ਕਿਉਂਕਿ ਉਹ ਯੀਸ਼ੂ ਦੇ ਹੀ ਜੀਵਨ ਦੀ ਜਿਹੜੀ ਕੁਰਬਾਨੀ ਆ, ਪਵਿੱਤਰ ਲਹੂ ਆ, ਸਰੀਰ ਤੋੜਿਆ ਗਿਆ, ਉਹਦੇ ਨਾਲ ਹੀ ਮਨੁੱਖ ਨੂੰ ਛੁਟਕਾਰਾ ਮਿਲਿਆ ਹਰ ਤਰ੍ਹਾਂ ਨਾਲ ਪਾਪ ਤੋਂ ਤੇ ਹਰ ਤਰ੍ਹਾਂ ਦੀ ਪ੍ਰੋਬਲਮ ਤੋਂ। 100% ਇਹ ਛੁਟਕਾਰਾ ਹੈਗਾ ਆ। ਤੇਰੀ ਸਰੀਰਕ ਬੁੱਧੀ ਹੈ, ਤੈਨੂੰ ਸਮਝ ਨਹੀਂ ਆਉਣੀ। ਇਸ ਕਰਕੇ ਜਿੰਨੇ ਵੀ ਇਸ ਵੀਡੀਓ ਨੂੰ ਸੁਣਦੇ, ਮੇਨ ਮੇਰਾ ਵਿਸ਼ਾ ਹੈਗਾ ਇਸ ਬੰਦੇ ਨੂੰ ਸਮਝਾਉਣਾ ਕਿ ਇੱਕ ਮਨੁੱਖ ਪ੍ਰਭੂ ਯੀਸ਼ੂ ਮਸੀਹ ਦੇ ਤੁੱਲ ਨਹੀਂ ਆ ਕਿ ਉਹ ਵੀ ਉਹਦੇ ਬਰਾਬਰ ਉਹ ਚੀਜ਼ ਕਰ ਸਕੇ। ਇਸ ਲਈ ਇਹਨੂੰ ਪਤਾ ਤਾਂ ਹੈ ਨਹੀਂ ਕੁਛ ਬੰਦੇ ਨੂੰ, ਤੇ ਕੁਛ ਵੀ ਫਾਲਤੂ ਬੋਲਦਾ ਆ। ਲੇਕਿਨ ਮੈਂ ਇਨਵੀਟੇਸ਼ਨ ਦਿੰਦਾ ਉਹਨਾਂ ਸਾਰੇ ਬੰਦਿਆਂ ਨੂੰ ਜਿਨ੍ਹਾਂ ਨੂੰ ਕੋਈ ਡਾਊਟ ਆ ਕਿ ਯੀਸ਼ੂ ਦੇ ਕੋੜੇ ਖਾਣਾ, ਮਾਰ ਖਾਣਾ ਜਾਂ ਉਹਦੀ ਕੁਰਬਾਨੀ ਨਾਲ ਕੋਈ ਛੁਟਕਾਰਾ ਜਾਂ ਚੰਗਿਆਈ ਜਾਂ ਦੁਸ਼ਟ ਆਤਮਾ ਤੋਂ ਛੁਟਕਾਰਾ ਨਹੀਂ ਆ। ਮੈਂ ਇਨਵਾਈਟ ਕਰਦਾ ਇਹੋ ਜਿਹੇ ਬੰਦਿਆਂ ਨੂੰ, ਆਓ, ਇੱਕ ਵਾਰੀ ਆਓ ਚਰਚ ਔਰ ਦੇਖੋ ਆ ਕੇ, ਇਸ ਗੱਲ ਨੂੰ ਥੋੜਾ ਜਿਹਾ ਸੁਣੋ ਔਰ ਪ੍ਰੇ ਕਰਾ ਕੇ ਦੇਖਣਾ। ਜੇ ਇਸ ਬੰਦੇ ਦੇ ਮੂੰਹ ਤੇ ਥੱਪੜ ਨਾ ਪੈਣਗੇ ਤੇ ਤਾਂ ਗੱਲ ਕਰਿਓ, ਜਦੋਂ ਤੁਸੀਂ ਪਾਵਰ ਨੂੰ ਦੇਖੋਗੇ, ਜਦੋਂ ਤੁਸੀਂ ਚੰਗਿਆਈ ਨੂੰ ਦੇਖੋਗੇ। ਔਰ ਇਹ 100% ਹੈਗਾ ਜੀ, ਗਰੰਟੀ ਨਾਲ ਹੈਗਾ ਜੀ। God bless you. ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਆਮੇਨ।